ਸਾਥੀਆਂ ਨੂੰ ਹਾਜ਼ਰ ਸਾਥੀਆਂ ਵੱਲੋਂ ਸਤਿ ਸ੍ਰੀ ਅਕਾਲ। ਸਾਥੀਓ, ਮੈਂ ਸੁਸ਼ੀਲ ਕੁਮਾਰ ਫੌਜੀ, ਪ੍ਰਧਾਨ ਪੰਜਾਬ ਸਿਵਲ ਸਕੱਤਰੇਤ ਸਟਾਫ ਐਸੋਸੀਏਸ਼ਨ, ਆਪ ਜੀ ਦੇ ਧਿਆਨ 'ਚ ਲਿਆਉਣਾ ਚਾਹੁੰਦਾ ਕਿ ਜਿਹੜੀ ਆਪ ਦੀ ਸਰਕਾਰ ਹੈ, ਜਦ ਸੱਤਾ 'ਚ ਆਈ ਸੀ ਤਾਂ ਮੁਲਾਜ਼ਮਾਂ ਦੀਆਂ ਵੋਟਾਂ ਲੈ ਕੇ ਜੋ ਵਾਅਦੇ ਕਰਕੇ ਆਈ ਸੀ, ਉਹ ਅੱਜ ਤੱਕ ਇਹਨਾਂ ਨੇ ਕੋਈ ਵਾਅਦਾ ਪੂਰਾ ਨਹੀਂ ਕਰਿਆ। ਇਸ ਸੰਬੰਧੀ ਯੂਨੀਅਨਾਂ ਵੱਲੋਂ ਸਮੇਂ-ਸਮੇਂ ਤੇ ਸਰਕਾਰ ਨੂੰ ਮੰਗ ਪੱਤਰ ਵੀ ਦਿੱਤੇ ਗਏ, ਪਰੰਤੂ ਸਰਕਾਰ ਦੇ ਕੰਨ ਤੇ ਜੂੰ ਨਹੀਂ ਸਰਕੀ। ਪਿਛਲੇ ਦਿਨਾਂ 'ਚ ਸਕੱਤਰੇਤ ਸਟਾਫ ਵੱਲੋਂ ਸਰਕਾਰ ਦੇ ਵਿਰੁੱਧ ਐਕਸ਼ਨ ਉਲੀਕ ਦਿੱਤੇ ਗਏ ਹਨ। ਜੇਕਰ ਸਰਕਾਰ ਨੇ ਮੀਟਿੰਗ ਲਈ ਜਲਦੀ ਸਮਾਂ ਨਾ ਦਿੱਤਾ ਤਾਂ ਇਹ ਐਕਸ਼ਨ ਹੋਰ ਤਿੱਖੇ ਕੀਤੇ ਜਾਣਗੇ। ਇਸੇ ਤਹਿਤ ਹੀ ਮੁਲਾਜ਼ਮ ਮੰਗਾਂ ਦੇ ਸੰਬੰਧ ਦੇ ਵਿੱਚ ਪੰਜਾਬ ਮੁਲਾਜ਼ਮ ਅਤੇ ਪੈਨਸ਼ਨ ਸਾਂਝਾ ਫਰੰਟ ਵੱਲੋਂ ਸੈਕਟਰ ਉਨਤਾਲੀ ਦੀ ਦਾਣਾ ਮੰਡੀ ਵਿਖੇ ਕੱਲ੍ਹ ਮਿਤੀ ਚਾਰ ਮਾਰਚ ਦੋ ਹਜ਼ਾਰ ਚੌਵੀ ਨੂੰ ਮਹਾਰੈਲੀ ਕੀਤੀ ਜਾ ਰਹੀ ਹੈ। ਮਹਾਰੈਲੀ ਇਸ ਕਰਕੇ ਕਹਿ ਰਿਹਾ, ਇਹਦੇ ਵਿੱਚ ਪੰਜਾਬ ਦੀਆਂ ਸਮੂਹ ਜਥੇਬੰਦੀਆਂ ਵੱਲੋਂ ਸ਼ਮੂਲੀਅਤ ਕੀਤੀ ਜਾ ਰਹੀ ਹੈ। ਮੈਂ ਪੰਜਾਬ ਸਿਵਲ ਸਕੱਤਰੇਤ ਇੱਕ ਤੇ ਦੋ ਦੀ ਬਿਲਡਿੰਗ ਵਿੱਚ ਸਥਿਤ ਆਪਣੇ ਸਮੂਹ ਸਾਥੀਆਂ ਨੂੰ ਪੁਰਜ਼ੋਰ ਅਪੀਲ ਕਰਦਾ ਕਿ ਉਹ ਕੱਲ੍ਹ ਦੀ ਹੋਣ ਵਾਲੀ ਰੈਲੀ ਵਿੱਚ ਹੁੰਮ ਹੁਮਾ ਕੇ ਪੁੱਜਣ। ਇਸ ਦੇ ਨਾਲ ਹੀ ਮੈਂ ਚੰਡੀਗੜ੍ਹ ਤੇ ਮੋਹਾਲੀ ਦੇ ਡਾਇਰੈਕਟੋਰੇਟ ਦੀਆਂ ਜਥੇਬੰਦੀਆਂ ਦੇ ਲੀਡਰ ਸਾਹਿਬਾਨ ਨੂੰ ਵੀ ਬੇਨਤੀ ਕਰਦਾ ਕਿ ਉਹ ਆਪਣੇ ਸਾਥੀਆਂ ਨੂੰ ਇਸ ਰੈਲੀ ਵਿੱਚ ਸ਼ਮੂਲੀਅਤ ਕਰਨ ਲਈ ਅਪੀਲ ਕਰਨ। ਧੰਨਵਾਦ ਸਾਥੀਓ।
ਮੁਲਾਜ਼ਮ ਏਕਤਾ ਜ਼ਿੰਦਾਬਾਦ।
ਜਿੰਦਾਬਾਦ।
ਸਤਿ ਸ੍ਰੀ ਅਕਾਲ, ਆਦਾਬ ਸਾਰਿਆਂ ਮੁਲਾਜ਼ਮ ਸਾਥੀਆਂ ਨੂੰ। ਮੇਰੇ ਵਿੱਤੀ ਕਮਿਸ਼ਨਰ ਸਕੱਤਰੇਤ ਦੇ ਬਿਲਡਿੰਗ ਇੱਕ ਅਤੇ ਸਕੱਤਰੇਤ ਦੋ ਦੇ ਵਿੱਚ ਬੈਠੇ, ਬਿਲਡਿੰਗ ਦੋ ਦੇ ਵਿੱਚ ਬੈਠੇ ਸਾਥੀਆਂ ਨੂੰ ਔਰ ਮੇਰੇ ਸਾਰੇ ਮੁਲਾਜ਼ਮ ਵੀਰਾਂ ਨੂੰ, ਸਾਰੀਆਂ ਮੁਲਾਜ਼ਮ ਵੀਰਾਂਗਨਾਵਾਂ ਨੂੰ, ਮੇਰੀ ਸਾਰਿਆਂ ਨੂੰ ਬੇਨਤੀ ਹੈ ਕਿ ਕੱਲ੍ਹ ਜਿਹੜੀ ਇੱਕ ਵਿਸ਼ਾਲ ਮਹਾਰੈਲੀ ਸਾਡੇ ਮੁਲਾਜ਼ਮਾਂ ਦੀ ਪੈਂਡਿੰਗ ਹੱਕਾਂ ਵਾਸਤੇ, ਜਾਇਜ਼ ਹੱਕਾਂ ਵਾਸਤੇ ਜਿਹੜੀ ਅਸੀਂ ਕੱਲ੍ਹ ਰੈਲੀ ਰੱਖੀ ਹੈ, ਤੇ ਉਹਦੇ ਵਿੱਚ ਹੁੰਮ ਹੁਮਾ ਕੇ ਸ਼ਾਮਲ ਹੋਣਾ। ਆਪਾਂ ਜਿੱਤਾਂਗੇ ਜ਼ਰੂਰ, ਜੰਗ ਜਾਰੀ ਰੱਖਿਓ।
ਜਾਰੀ ਰੱਖਿਓ, ਜੰਗ ਜੰਗ ਜਾਰੀ ਰੱਖਿਓ।
ਆਪਾਂ ਜਿੱਤਾਂਗੇ ਜ਼ਰੂਰ, ਜੰਗ ਜਾਰੀ ਰੱਖਿਓ। ਧੰਨਵਾਦ।
ਸਤਿਕਾਰਯੋਗ ਸਾਥੀਓ, ਸ੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਾਥੀਓ, ਜਿਵੇਂ ਸਾਡੇ ਪ੍ਰਧਾਨ ਪੰਜਾਬ ਸਿਵਲ ਸਕੱਤਰੇਤ ਸਟਾਫ ਐਸੋਸੀਏਸ਼ਨ ਅਤੇ ਮੈਡਮ ਅਲਕਾ ਜੀ ਵੱਲੋਂ ਤੁਹਾਨੂੰ ਸਾਰਿਆਂ ਨੂੰ ਦੱਸਿਆ ਗਿਆ ਹੈ ਕਿ ਕੱਲ੍ਹ ਚਾਰ ਮਾਰਚ ਨੂੰ ਸੈਕਟਰ ਉਨਤਾਲੀ ਵਿਖੇ ਪੰਜਾਬ ਦੀਆਂ ਵੱਖ-ਵੱਖ ਜਥੇਬੰਦੀਆਂ ਵੱਲੋਂ ਪੰਜਾਬ ਦੇ ਵਿੱਚ ਕੰਮ ਕਰ ਰਹੇ ਮੁਲਾਜ਼ਮਾਂ ਦੀਆਂ ਪੈਂਡਿੰਗ ਮੰਗਾਂ ਸੰਬੰਧੀ ਇੱਕ ਭਰਪੂਰ ਮਹਾਰੈਲੀ ਕੀਤੀ ਜਾ ਰਹੀ ਹੈ। ਸੋ ਸਾਥੀਓ, ਆਪ ਸਭ ਨੂੰ ਅਪੀਲ ਹੈ ਕਿ ਆਪ ਸਭ ਸਾਥੀ ਆਪਣੇ ਸਾਰੇ ਸਾਥੀਆਂ ਨਾਲ ਉੱਥੇ ਪਹੁੰਚਣਾ ਯਕੀਨੀ ਬਣਾਉਣ, ਤਾਂ ਜੋ ਇਹ ਸਰਕਾਰ ਨੂੰ ਪਤਾ ਲੱਗ ਸਕੇ ਕਿ ਇਹ ਮੁਲਾਜ਼ਮ ਜਦੋਂ ਵੀ ਚਾਹਣ ਤਾਂ ਕਿਸੇ ਵੀ ਸਰਕਾਰ ਨੂੰ ਨੀਚੇ ਲਿਆ ਕੇ ਸਿੱਟ ਸਕਦੇ ਨੇ ਤੇ ਕਿਸੇ ਵੀ ਸਰਕਾਰ ਦਾ ਤਖਤਾ ਪਲਟ ਕੇ ਉਹਨੂੰ ਉੱਪਰ ਵੀ ਕਰ ਸਕਦੇ ਨੇ। ਸੋ ਮੁਲਾਜ਼ਮ ਸਾਥੀਓ, ਆਪ ਸਭ ਨੂੰ ਹੱਥ ਜੋੜ ਕੇ ਅਪੀਲ ਹੈ ਕਿ ਕੱਲ ਪੰਜਾਬ ਮੁਲਾਜ਼ਮ ਅਤੇ ਪੈਨਸ਼ਨਰ ਸਾਂਝਾ ਫਰੰਟ ਵੱਲੋਂ ਦਿੱਤੀ ਕਾਲ ਤੇ ਸੈਕਟਰ ਉਨਤਾਲੀ ਦਾਣਾ ਮੰਡੀ ਵਿਖੇ ਪਹੁੰਚ ਕੇ ਆਪਦੇ ਸਿਰਾਂ ਦੀ ਗਿਣਤੀ ਕਰਾਈ ਜਾਵੇ, ਤਾਂ ਜੋ ਇਹ ਸਰਕਾਰ ਨੂੰ ਮੁਲਾਜ਼ਮ ਦੀਆਂ ਪੈਂਡਿੰਗ ਮੰਗਾਂ ਬਾਰੇ ਪਤਾ ਲੱਗ ਸਕੇ ਤੇ ਆਪਾਂ ਆਪਣੇ ਹੱਕ ਲੈ ਕੇ ਰਹਿਣੇ ਨੇ। ਸਾਰਿਆਂ ਨੇ ਉੱਥੇ ਪਹੁੰਚਣਾ ਹੈ। ਸ੍ਰੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੁਲਾਜ਼ਮ ਏਕਤਾ ਮੁਲਾਜ਼ਮ ਏਕਤਾ ਧੰਨਵਾਦ।
ਜਿੰਦਾਬਾਦ, ਜਿੰਦਾਬਾਦ।